और सारे मेरे भी बेनती है इस तरह का माहौल ना करो फैलो और किसी का नुकसान जाएगा ਇਹ ਦਸ ਮੁਲਾਜ਼ਮ ਨੇ ਬੁਖਸਾਰੇ ਇਹਨਾਂ ਦਾ ਨੁਕਸਾਨ ਉਹ ਜੋ ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ ਜਿਹੜੀ ਕਰਾਏ ਹੋਣ ਦੇ باوجود ਕਿਸਾਨਾਂ ਨਾਲ ਆ ਕੇ ਖੜਹੀ ਹੈ ਇਹਦੇ ਮੁਲਾਜ਼ਮ ਗੁੰਡਾਗਰਦੀ ਕਰਾ ਰਹੇ ਨੇ ਇਹ ਥੋੜੇ ਧਰਨੇ ਨੂੰ ਜਾਣ ਕੇ ਬਖਸਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ ਜਨਵਰੀ ਦੇ ਕਿਰਾਉ ਦਾ ਐਲਾਨ ਹੋ ਚੁੱਕਿਆ ਇਹਦੇ ਕਿਰਾਉ ਦਾ ਐਲਾਨ ਹੋ ਚੁੱਕਿਆ ਇਹ ਬਾਹਰ ਕਿਉਂ ਆ ਰਹੀ ਹੈ ਸਾਤ ਬਾਰੇ ਕਿਸਾਨਾਂ ਨੂੰ ਧਰਨੇ ਦੇ ਉੱਤੇ ਪੈਂਟ ਦੇ ਵਿੱਚ ਗੱਡੀ ਮਾਰ ਕੇ ਕਿਸਾਨਾਂ ਦੇ ਟਰੈਕਟਰ ਚਲਾਉਣ ਦੇ ਯਤਨ ਕੀਤੇ ਜਾ ਰਹੇ ਨੇ ਇਹ ਜਿਹੜੀ ਮੈਡਮ ਆ ਐ ਡੀਐਸਪੀ ਅਸੀਂ ਬਾਰ ਬਾਰ ਕਹਿ ਰਹੇ ਹਾਂ ਗੁੰਡਾਗਰਦ ਕਰਵਾ ਰਹੀ ਹੈ ਇਹ ਕਿਸਾਨਾਂ ਦੇ ਧਰਨੇ ਤੇ ਸਿੱਧੀ ਗੱਡੀ ਚੜਾਉਣ ਦੇ ਯਤਨ ਨੇ ਕਿਸਾਨਾਂ ਤੇ ਉਹਨਾਂ ਲੜਕਾਰੀਆਂ ਤੇ ਅਸੀਂ ਹਜੇ ਵੀ ਆਪਣੇ ਕਿਸਾਨਾਂ ਨੂੰ ਕਹਿ ਰਹੇ ਹਾਂ ਵੀਰੋ ਸ਼ਾਂਤ ਭਾਈ ਰੋਸ਼ ਸ਼ਾਂਤ ਭਾਈ ਇਹ ਬਖਲਾੜ ਦੇ ਬਚਾਏ ਨੇ ਇੱਥੋਂ ਪਤਾ ਲੱਗਦਾ ਵੀ ਪਪੂ ਪੰਕਜ ਦਾ ਚਿਹਟੇ ਬਣੇ ਹੋਏ ਨੇ ਪੁਲਿਸ ਵਾਲੇ ਇੱਥੋਂ ਪਤਾ ਲੱਗਦਾ ਵੀ ਪੁਲਿਸ ਮਿਲੀ ہوئی ਹੈ ਆਮ ਆਦਮੀ ਪਾਰਟੀ ਪੂਰੀ ਪਿੱਛੇ ਖੜੀ ਹੈ ਇਹਦੇ ਕਰਕੇ ਗੁੰਡਾਗਰਦੀ ਡੀਐਸਪੀ ਤੇ ਇਹਨਾਂ ਦੇ ਮਲਾਜ਼ਮ ਕਰ ਰਹੇ ਨੇ ਨਹੀਂ ਇਹੋ ਜਿਹਾ ਧਰਨੇ ਅੱਜ ਕੋਈ ਪਹਿਲਾ ਧਰਨੇ ਨਹੀਂ ਹੈ ਇਹ ਮੈਡਮ ਤੇਰੇ ਵਰਗੇ ਬਹੁਤ ਦੇਖੇ ਨੇ ਅਸੀਂ ਜਿਹੜੇ ਨੌਕਰਵਾਜ ोधी फैसले लॻंदो नारे लायो सारे कठे हुओ गुंडागर्दी न चू जी हमेती तोश मोरदा चलण वारी तोस मोरदा مردان مردان نه بهې پسمردان مردان مردان